ਸੁੱਤੇ ਪਏ ਗਰੀਬ ਪ੍ਰਵਾਸੀ ਮਜ਼ਦੂਰਾਂ ਦੀਆਂ 15 ਤੋਂ 16 ਚੁੱਗੀਆਂ ਅਤੇ ਦੋ ਦੁਕਾਨਾਂ ਤੇ ਪਾਲਤੂ ਪਸ਼ੂ ਵੀ ਸੜ ਕੇ ਹੋਏ ਸਵੇਰ ਜਦ ਮੇਰੇ ਫੋਨ ਗਿਆ ਮੈਂ 2 ਵਜੇ ਰਾਤ ਕੋ ਯਹਾਂ ਪਰ ਆਇਆ ਮੋਕੇ ਤੇ ਜਦ ਮੈਂ ਮੋਕੇ ਪਰ ਆਇਆ ਤਾਂ ਮੈਂ ਚਾਹਤਾ ਹਾਂ ਉਸ ਬਿਲਕੁਲ ਜਲ ਕੇ ਸਵਾਹ ਹੋ ਚੁੱਕਾ ਥਾ ਯਹਾਂ ਪਰ ਬਹੁਤ ਕੁਝ ਜਦ ਮੈਂ ਆਪਣੀ ਦੁਕਾਨ ਤਰਫ ਗਿਆ ਤਾਂ ਮੇਰੇ ਦੁਕਾਨ ਵੀ ਸਵਾਹ ਹੋ ਗਿਆ ਲੱਖਾਂ ਦਾ ਸਮਾਨ ਅਤੇ ਨਕਦੀ ਅੱਗ ਦੇ ਚੜੇ ਭੇਟ ਡੰਗੜਾਂ ਦਾ 6-7 ਪਕੜੀਆਂ ਚੱਲ ਗਿਆ ਜੀ ਇੱਕ ਡੰਗੜ ਜਲ ਗਿਆ ਬਾਕੀ ਜਿਤਨਾ ਭੰਡੇ ਸੀਗਾ ਤੇ ਕੰਬਲ ਸੀਗਾ ਕੱਪੜੇ ਸੀਗਾ ਇਹਨਾਂ ਦਾ ਗਰੀਬਾਂ ਦਾ ਸਾਰੇ ਜਲ ਗਿਆ ਇਹ ਦੁਕਾਨ ਦਾ ਵੀ ਹਲ ਵੀ ਕੋਈ ਨਹੀਂ ਸੁਣਾਈ ਜੀ ਖਾਣੇ ਵੀ ਗਿਆ ਬੰਦੇ ਇਕੱਠੇ ਹੋ ਕੇ ਥਾਣੇ ਵਾਲੇ ਵੀ ਜਵਾਬ ਦਿੱਤਾ ਕਿ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਪਰਵਾਸੀ ਔਰਤਾਂ ਮਜ਼ਦੂਰਾਂ ਤੇ ਬੱਚਿਆਂ ਨੇ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਲਈ ਗੁਹਾਰ ਤਾਂ ਤਾਂ ਕਾਫੀ ਹੋ ਗਿਆ ਜੀ ਜਾਨਾਂ ਮਾਰ ਸਭ ਨੁਕਸਾਨੇ ਨੁਕਸਾਨ ਵੀ ਆ ਬੱਕਰੀ ਵੀ ਹੈ ਕਿਰਾਨੇ ਦੀ ਦੁਕਾਨ ਵੀ ਹੈ ਕੱਪੜੇ ਦੀ ਦੁਕਾਨ ਆ ਜੀ ਸਭ ਦਾ ਜੀ ਤੇ ਇੱਥੇ ਕਿੰਨੇ ਪਰਿਵਾਰ ਰਹਿੰਦੇ ਸੀਗੇ ਬਸ ਇਹ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਅਸਟਮ ਤੰਦੇ ਕੱਪੜੇ ਨੇ ਉਹ ਤੋਂ ਲਾਵਾ ਕੁਝ ਵੀ ਨਹੀਂ ਹੈ ਜਿਲਪ ਤਨ ਤੇ ਪਰ ਕੱਪੜੇ ਪਾਏ ਆ ਕਿਉਂਕਿ ਹੁਣ ਠੰਡ ਦਾ ਟਾਈਮ ਆ ਬਹੁਤ ਔਖਾ ਵਾ ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਰੀ ਕੱਟ ਲਈ ਹੈ 12 ਵਜੇ ਦੀ ਗੱਲ ਹੈ ਜੀ ਇਹ ਅੱਗ ਲੱਗਿਆ ਨਹੀਂ ਅੱਗ ਲਾਇਆ ਗਿਆ ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਾਣਾ ਤਾਂ ਇਹ ਮਹੱਲੇ ਹਟਾ ਦੇਣਾ ਸਾਰੇ ਇਸ ਵਜੇ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ ਯਹਾਂ ਪਰ ਡੰਗਰ ਪਸ਼ੂ ਸਾਰੇ ਚਲਾ ਗਿਆ ਆ ਉਸ ਮਨੀ ਨਾਲ ਅੱਗ ਲਾਇਆ ਗਿਆ ਇਹਨਾਂ ਗਰੀਬਾਂ ਦਾ ਹਾਲ ਦੇਖ ਲੋ ਕੀ ਹਾਲ ਹੋਇਆ ਆ ਨਾ ਕੱਪੜੇ ਬਚਿਆ ਨਾ ਕੁਝ ਬਚਿਆ ਨਾ ਭੰਡੇ ਬਚਿਆ ਕੁਝ ਵੀ ਨਹੀਂ ਬਚਿਆ ਮੀਜ਼ੀ ਜਿਸ ਟੰਡਾ ਸੀ ਉੱਥੇ ਉਸ ਟੰਡਾ ਲਟਾ ਚੱਲਦੀਆਂ ਪਈਆਂ ਸੀ ਉਹ ਕਾਰਨ ਦਾ ਹੁਣ ਅਸੀਂ ਇਹ ਤਾਂ ਰੱਬ ਜਾਣਦਾ ਜਾਂ ਅਸੀਂ ਇਹਨਾਂ ਮੈਂ ਕਾਰਨ ਦਾ ਕੁਝ ਨਹੀਂ ਕਹਿ ਸਕਦੀ ਕਿ ਪਰ ਮੈਂ ਇਹਨਾਂ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਇਹ ਵਿੱਚ ਸਾਰਾ ਕੁਝ ਪਾਂਡਾ ਠੀਕਰ ਸਭ ਕੁਝ ਫੋਕਸ ਆ ਹੋ ਗਿਆ ਹੁਣ ਅੱਗੇ ਕੀ ਬੋਲਣਾ ਮੈਨੂੰ ਆਉਂਦਾ ਨਹੀਂ ਤੁਹਾਨੂੰ ਜੇ ਇਹ ਸਾਨੂੰ ਜੋ ਨੋਟਿਸ ਦੇਣਗੇ ਪੂਰੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਤੇ ਜੋ ਵੀ ਹੋਗੀ ਕਾਰਵਾਈ ਆਮ ਤੌਰ ਤੇ ਸਮਰਾਲਾ ਦੇ ਨਜ਼ਦੀਕੀ ਸਰਹੰਦ ਨਹਿਰ ਕਿਨਾਰੇ ਪਿੰਡ ਗੜੀ ਤਰਖਾਣਾ ਵਿਖੇ ਝੁੱਗੀਆਂ ਬਣਾ ਕੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੀਆਂ 15 ਤੋਂ ਵੱਧ ਝੁੱਗੀਆਂ ਨੂੰ ਅੱਧੀ ਰਾਤ ਨੂੰ ਕਰੀਬ 12:30 ਵਜੇ ਅੱਗ ਲੱਗਣ ਨਾਲ ਅੱਗ ਦੇ ਭਾਂਬੜ ਮਚ ਗਏ ਜਿਸ ਵਿੱਚ ਉਹਨਾਂ ਦਾ ਸਾਰਾ ਕੱਪੜਾ ਸਮਾਨ ਨਕਦੀ ਰਾਸ਼ਨ ਤੋਂ ਇਲਾਵਾ ਅਨੇਕਾ ਪਸ਼ੂ ਵੀ ਬੁਰੀ ਤਰ੍ਹਾਂ ਝੁੱਲਸ ਕੇ ਮਰ ਗਏ ਇਸ ਅੱਗ ਨਾਲ ਝੁੱਗੀਆਂ ਨੇੜੇ ਖੋਖੇ ਵਿੱਚ ਵੀ ਬੜੀਆਂ ਦੋ ਦੁਕਾਨਾਂ ਵੀ ਸੜ ਕੇ ਜੋਨੇ ਸੁਆਹ ਹੋ ਗਈਆਂ ਨੇ ਜਿਨ੍ਹਾਂ ਵਿੱਚ ਇੱਕ ਦਰਜੀ ਦੀ ਦੁਕਾਨ ਵੀ ਸੀ ਜਿਸ ਵਿੱਚ 3.5 ਲੱਖ ਰੁਪਏ ਦਾ ਕੱਪੜਾ ਸੜ ਕੇ ਸੁਆਹ ਹੋ ਗਿਆ ਅਤੇ ਇੱਕ ਕਰਿਆਨੇ ਦੀ ਦੁਕਾਨ ਵੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਹੈ ਝੁੱਗੀਆਂ ਨੂੰ ਅੱਗ ਲੱਗਣ ਕਾਰਨ ਇੰਨਾ ਗਰੀਬਾਂ ਦਾ ਸਭ ਕੁਝ ਸੜ ਕੇ ਜੋ ਸੁਆਹ ਹੋ ਗਿਆ ਇੱਥੋਂ ਤੱਕ ਕਿ ਪਹਿਨਣ ਲਈ ਕੱਪੜੇ ਖਾਣ ਲਈ ਰਾਸ਼ਨ ਅਤੇ ਨਾ ਹੀ ਸਿਰ ਤੇ ਛੱਤ ਬਚੀ ਹੈ ਗਰੀਬ ਪਰਿਵਾਰਾਂ ਨੇ ਪਰ ਸ਼ਾਸਨ ਅਤੇ ਸਮਾਜ ਸੇਵੀ ਜਿੱਥੇ ਬੰਦਿਆਂ ਨੂੰ ਗੋਹਾਰ ਲਗਾਈ ਹੈ ਕਿ ਔਖੀ ਘੜੀ ਵਿੱਚ ਉਹਨਾਂ ਦੀ ਮਦਦ ਲਈ ਅੱਗੇ ਆਉਣ ਨਾਵਾ ਜੀ ਦਰਸ਼ੀ ਜਿਹੜੀ ਰਾਤ ਅੱਗ ਲੱਗੀ ਆ ਹਾਂ ਜੀ ਕਿੰਨੇ ਕਵਜੇ ਲੱਗੀ ਆ ਜੀ ਇਹ ਇਹ 12 ਵਜੇ ਤੋਂ 10 ਮਿੰਟ ਤੇ ਲੱਗੀ ਆ ਜੀ ਤੇ ਕਿੰਨਾ ਕ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਤਾਂ ਕਾਫੀ ਹੋ ਗਿਆ ਜੀ ਜਾਨ ਮਾਲ ਸਭ ਨੁਕਸਾਨ ਹੈ ਨੁਕਸਾਨ ਹੈ ਤੇ ਕੀ ਡੰਗਰ ਡੁੰਗਰ ਕਿੰਨੇ ਡੰਗਰ ਵੀ ਜੀ ਆ ਬੱਕਰੀ ਵੀ ਹੈ ਕਿਰਾਨੇ ਦੀ ਦੁਕਾਨ ਵੀ ਹੈ ਕੱਪੜੇ ਦੀ ਦੁਕਾਨ ਆ ਜੀ ਸਭ ਡੰਗਰ ਤੇ ਇੱਥੇ ਕਿੰਨੇ ਪਰਿਵਾਰ ਰਹਿੰਦੇ ਸੀ ਤੇ ਮੇਰਾ ਕਲ 12 ਚ ਕਰੀਬ 2 ਪਰਿਵਾਰ ਰਹਿੰਦੇ ਨੇ 25 ਕਿੰਨੀਆਂ ਝੁੱਗੀਆਂ ਸੀ ਰ ਝੁੱਗੀਆਂ 15 16 ਸੀ ਤੇ ਉਹ ਚ ਬੱਚੇ ਵਗੈਰਾ ਕਿੰਨੇ ਕਿੰਨੇ ਬੱਚੇ ਤੇ ਮੇਰਾ ਕਲ 20 ਕ ਬੱਚੇ ਵੀ ਹੋਣੇ ਟੋਟਲ ਕਿੰਨੇ ਕਿ ਮੈਂਬਰ ਸੀ ਕੋਈ 30 35 ਮੈਂਬਰ ਤੇ ਨੁਕਸਾਨ ਕੀ ਕੀ ਹੋਇਆ ਵਾ ਨੁਕਸਾਨ ਡੰਗਰ ਮੜ ਗਿਆ ਜੀ ਜਾਨਵਰ ਦਾ ਨੁਕਸਾਨ ਹੋਇਆ ਜਾਨੀ ਨੁਕਸਾਨ ਤਾਂ ਨਹੀਂ ਜਾਨੀ ਨੁਕਸਾਨ ਨਹੀਂ ਆਇਆ ਕੋਈ ਜਾਨਵਰ ਸਾਰੇ ਮੰਦ ਤੇ ਤੁਹਾਨੂੰ ਕੋਈ ਸ਼ੱਕ ਵਗੈਰਾ ਕਿਸੇ ਤੇ ਸਾਡੇ ਸਾੜੀ ਦੇ ਉੱਪਰ ਹੈ ਨਾਮ ਹੈ ਨਾਮ ਜ਼ਰੂਰੀ ਹੈ ਯਾਰ ਤੇ ਤੁਸੀਂ ਉਹ ਕਿੰਨੀ ਦੇਰ ਤੋਂ ਰਹਿ ਰਹੇ ਹੋ ਇਹ ਸਾਨੂੰ ਹੋ ਗਿਆ 17 ਸਾਲ ਹੋ ਗਏ 17 ਸਾਲ ਤੋਂ ਇਹਦਾ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਸੀ ਤੁਸੀਂ ਹਾਂ ਜੀ ਕਿਰਾਇਆ ਦੇ ਰਹੇ ਹਾਂ ਕੌਣ ਲੈਂਦਾ ਸੀ ਕਿਰਾਇਆ ਤਾਂ ਉਦੋਂ ਕਿਰਾਏ ਜਗ੍ਹਾ ਦਾ ਮਾਲਕ ਆ ਭਜਨ ਕੋਰ ਅੱਛਾ ਤੇ जी सर जी मेरा नाम सीताराम मुखिया है सीताराम जी आग रात कितने बजे के लगी है सर जी मैं जब मुझे फ़ोन गया मैं दो बजे रात को यहाँ पर आया मौके पे जब मैं मौके पे आया तो मैं कहता था बिल्कुल जल के सुहा हो चुका था यहाँ पर बहुत कुछ जब मैं अपने दुकान तरफ गया तो मेरे दुकान भी सुहा हो गया था मैं दर्जी काम करता हूँ साथ में रेडीमेड कपड़ा ही बेचता हूँ टोटल मेरे साढ़े तीन लाख से ऊपर मेरा नुकसान हो चुका है सर मेरा दुकान में कुछ भी नहीं बचा है तो की लग रहा तुम्हें सर ये लगाया गया है आग अच्छा कि ये शक यहाँ पे है एक आसानी नाम का व्यक्ति है उनके शक है अच्छा प्रशासन वालों कोई आया था डेगलोर नहीं सर पसा अभी तो पत्रकार ही जैसे आप सब आए अभी पत्रकार ही सब आ रहे हैं तो मेरी सदा जो भी क्या जो सरकार से मेरी विनती है निवेदन है कि हम सब गरीब आदमी के लिए वो हेल्प करें प्रशासन वालों कोई नहीं आया था डेगलोर नहीं अभी नहीं कोई आया सर तो की कहना चाहूंगा सर जी हम यही चाहते हैं कि हम जो गरीब मजदूर हैं जो इसी हम मैं दर्जी काम करता तो मेरा यही साधन था कमाने का इसी से हम अपने बच्चे को पालते हैं। ये हमारा बंद हो गया अब हम कैसे हम चलेंगे तो जगह भजन कौर कौर तुम्हें कोई किराया वगैरह भी देने हाँ जी किराया देते थे अरविंद सानी जी अरविंद सानी जी की हो यार ਇਹ ਰਾਤ 12 ਵਜੇ ਦੀ ਗੱਲ ਹੈ ਜੀ ਇਹ ਅੱਗ ਲੱਗਿਆ ਨਹੀਂ ਅੱਗ ਲਾਇਆ ਗਿਆ ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਾਣਾ ਤਾਂ ਜੀ ਮਹੱਲੇ ਹਟਾ ਦੇਣਾ ਸਾਰੇ ਇਸ ਵਜੇ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ ਯਹਾਂ ਪਰ ਡੰਗਰ ਪਸ਼ੂ ਸਾਰੇ ਚਲਾ ਗਿਆ ਉਹਨੇ ਦੁਸ਼ਮਣੀ ਨਾਲ ਅੱਗ ਲਾਇਆ ਗਿਆ ਇਹਨਾਂ ਗਰੀਬਾਂ ਦਾ ਹੱਲ ਦੇਖ ਲਓ ਕੀ ਹਾਲ ਹੋਇਆ ਆ ਨਾ ਕੱਪੜੇ ਬਚਿਆ ਨਾ ਕੁਝ ਬਚਿਆ ਨਾ ਭੰਡੇ ਬਚਿਆ ਕੁਝ ਵੀ ਨਹੀਂ ਬਚਿਆ ਇਹ ਦੇਖੋ ਤੁਹਾਨੂੰ ਕਿਤੇ ਸ਼ੱਕ ਕਿਤੇ ਹੈ ਜੀ ਸ਼ੱਕ ਜੇ ਜਿੱਥੇ ਇਹ ਬੰਦਾ ਜਿਹੜਾ ਰਹਿੰਦਾ ਇੱਕ ਬੰਦੇ ਦੇ ਸ਼ੱਕ ਹੈ ਉਹਨਾਂ ਦਾ ਇੱਕ ਬੰਦੇ ਦਾ ਸੱਕਿਆ ਉਹ ਬੰਦੇ ਕੋਲ ਗਿਆ ਫੁੱਲੀ ਸ਼ਾਸਨ ਵੀ ਨਹੀਂ ਕੀਤਾ ਇਹਨਾਂ ਨੇ ਜੇ ਥਾਣੇ ਗਿਆ ਥਾਣੇ ਵੀ ਕਹਿੰਦਾ ਅਸੀਂ ਰਿਪੋਰਟ ਨਹੀਂ ਲਿਖਣਾ ਤੇ ਤੁਹਾਡੇ ਪਿੰਡ ਦਾ ਹਲ ਕਰੂਗਾ ਜਦ ਆਪਾਂ ਥਾਣੇ ਗਿਆ ਥਾਣੇ ਵਾਲੇ ਤਾਂ ਹੱਲ ਕਰਨਾ ਚਾਹੀਦਾ ਸਾਰੇ ਦਾ ਕਿ ਭਾਈ ਇਹ ਗਰੀਬਾਂ ਦਾ ਇਹ ਹਾਲ ਜੁਗੀ ਬਣਿਆ ਕਿ ਸ਼ਮਸ਼ਾਨ ਬਣਾ ਘਰ ਬੜਾ ਗਿਆ ਇੱਥੇ ਤੇ ਕਿੰਨੇ ਡੰਗੜਾ ਨੁਕਸਾਨ ਹੋਇਆ ਡੰਗੜਾ ਤਾਂ 6-7 ਪਕੜੀਆਂ ਚੱਲ ਗਿਆ ਜੀ ਇੱਕ ਡੰਗੜਾ ਜਲ ਗਿਆ ਬਾਕੀ ਜਿਤਨਾ ਭੰਡੇ ਸੀਗਾ ਤੇ ਕੰਬਲ ਸੀਗਾ ਕਪੜੇ ਸੀਗਾ ਇਹਨਾਂ ਦਾ ਗਰੀਬਾਂ ਦਾ ਸਾਰੇ ਜਲ ਗਿਆ ਇਹ ਦੁਕਾਨ ਦਾ ਵੀ ਹਲ ਵੀ ਕੋਈ ਨਹੀਂ ਸੁਣਾਇਆ ਜੀ ਖਾਣੇ ਵੀ ਗਿਆ ਬੰਦੇ ਇਕੱਠੇ ਹੋ ਕੇ ਥਾਣੇ ਵਾਲੇ ਵੀ ਜਵਾਬ ਦਿੱਤਾ ਕਿ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਤੇ ਕੀ ਹੁਣ ਕੀ ਮੰਗ ਕਰਦੋਂ ਪ੍ਰਸ਼ਾਸਨ ਤੋਂ ਅਸੀਂ ਮੰਗ ਇਹ ਕਰਦੇ ਹਾਂ ਇਹ ਗਰੀਬ ਦਾ ਹੱਲ ਕੜੇ ਕਿ ਕਪੜਾ ਦੇਵੇ ਲੱਗਾ ਦੇਵੇ ਦਾ ਇਹਨਾਂ ਦਾ ਹੱਲ ਦੇਵੇ ਘੜ ਜਲ ਗਿਆ ਉਹਨਾਂ ਦਾ ਘੜ ਮੜ ਜੀ ਸ਼ਾਸਨ ਕੜੇ ਮੇਰੀ ਬਾਤੇ ਜਿਹੜਾ ਕੰਮ ਕਰ ਦੁਕਾਨ ਦੇ ਉਹਨਾਂ ਦਾ ਵੀ ਮਦਦ ਕਰੇ ਇੱਕ ਮਿੰਟ ਜਿਹੜਾ ਵੀ ਹੈਗਾ ਇੱਥੇ ਝੱਲਿਆ ਆ ਜਿੱਦਾ ਵੀ ਗਰੀਬਾਂ ਦਾ ਝੱਲਿਆ 10-15 ਘਰ ਹੈਗਾ ਇਹਨਾਂ ਦਾ ਸਾਰੇ ਇਹਦੇ ਹੱਲ ਕੀਤਾ ਜਾਵੇ ਇੱਕ ਇਧਰ ਦੁਕਾਨ ਹੈ ਇੱਕ ਘਰ ਹੈਗਾ ਇਹਨਾਂ ਦਾ ਸਾਰੇ ਹੱਲ ਕੀਤਾ ਜਾਵੇ ਸਰ ਹੋਰ ਇਹਦਾ ਇਹਨਾਂ ਗਰੀਬਾਂ ਦਾ ਕੋਈ ਮੰਗ ਨਹੀਂ ਆ ਇਹਨਾਂ ਦਾ ਹੱਲ ਕੀਤਾ ਜਾਵੇ ਬਸ ਮੇਰਾ ਨਾਮ ਹੈਗਾ ਸੁਨੀਕਰ ਤਾਂ ਤੁਸੀਂ ਉਹਰੇ ਆ ਰਹੇ ਹੋ ਕਿ ਤੁਹਾਨੂੰ ਲੱਗ ਰਿਹਾ ਵੀ ਅੱਗ ਦਾ ਲੱਗੰਦਾ ਕੀ ਕਾਰਨ ਆ ਮੇਰਾ ਵੀ ਵੀਰ ਜੀ ਘਰ ਉੱਪਰ ਆਏ ਅਸੀਂ ਵੀ ਰਾਤ ਦੇ 12 ਵਜੇ ਦੇ ਜਾਗਦੇ ਪਏ ਹਾਂ ਕੀ ਕਾਰਨ ਮੰਨਦੇ ਹੋ ਅੱਗ ਲੱਗੰਦੇ ਵੀਰ ਜੀ ਜਿਸ ਟਾਂ ਦਾ ਸੀ ਉੱਥੇ ਆ ਉਸ ਟਾਂ ਤਾਂ ਲਟਾ ਚੱਲਦੀਆਂ ਪਈਆਂ ਸੀ ਉੱਚਾ ਕਾਰਨ ਤਾਂ ਹੁਣ ਅਸੀਂ ਇਹ ਤਾਂ ਰੱਬ ਜਾਣਦਾ ਜਾਬ ਅਸੀਂ ਇਹਨਾਂ ਮੈਂ ਕਾਰਨ ਤਾਂ ਕੁਝ ਨਹੀਂ ਕਹਿ ਸਕਦੀ ਕਿ ਪਰ ਮੈਂ ਇਹਨਾਂ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਇਹ ਵਿੱਚ ਸਾਰਾ ਕੁਝ ਪਾਂਡਾ ਠੀਕਰ ਸਭ ਕੁਝ ਫੋਕੇ ਸਵਾ ਹੋ ਗਿਆ ਵਾ ਹਾਂਜੀ ਉਹ ਕੀ ਬੋਲਣਾ ਮੈਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਬਸ ਇਹ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਇਸ ਟਾਂ ਦੇ ਕੱਪੜੇ ਨੇ ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈ ਜਿਹੜੇ ਤਾਂ ਤੇ ਪਰ ਕੱਪੜੇ ਪਾਏ ਕਿਉਂਕਿ ਹੁਣ ਠੰਡ ਦਾ ਟਾਈਮ ਆ ਬਹੁਤ ਔਖਾ ਵਾ ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਰੀ ਕੱਟ ਲਈਏ ਪਰ ਹੁਣ ਸ਼ਾਮ ਨੂੰ ਜਿੱਦਾਂ ਸ਼ਾਮ ਪੈਣੀ ਆ ਬਲਤ ਪ੍ਰਸਿੰਗ ਜੀ ਐਸਐਚਓ ਮਾਛੀਵਾੜਾ ਸਾਹਿਬ ਨਾਲਾ ਦੋ ਜੀ ਰਾਤ ਦੇ ਇੱਥੇ ਆ ਜੀ ਤੇ 1:30 ਵਜੇ 1 ਵਜੇ ਦੀ ਗੱਲ ਹੈ ਜੀ ਜਦੋਂ ਇੱਥੇ ਇੱਕ ਅੱਗ ਦਾ ਸਾਨੂੰ ਪਤਾ ਲੱਗਿਆ ਵੀ ਝੁੱਗੀ ਨੂੰ ਅੱਗ ਲੱਗ ਗਈ ਤੇ ਤੁਰੰਤ ਹੀ ਅਸੀਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕਰਿਆ ਹੋਰ ਮੱਜਾਂ ਜੀ ਇੱਥੇ ਇਹਨਾਂ ਦੇ ਡੰਗਰ ਪਸ਼ੂ ਸੀ ਜਿੰਨਾ ਹੋ ਸਕੇ ਅਸੀਂ ਮੰਨ ਲੋ ਬਾਹਰ ਕੱਢੇ ਤੇ ਚਾਰ ਬੱਕਰੀਆਂ ਇੱਕ ਦੋ ਤੇ ਕੁਝ ਇਹਨਾਂ ਦੇ ਘਰੇਲੂ ਸਮਾਨ ਉਸ 15-16 ਝੁੱਗੀਆਂ ਨੇ ਜੀ ਜਿਹੜੀਆਂ ਜਲਕੀਆਂ ਇਹਨਾਂ ਦਾ ਘਰੇਲੂ ਸਮਾਨ ਵੀ ਸਾਰਾ ਜਲ ਗਿਆ ਕਿੰਨੇ ਪਰਿਵਾਰ ਰਹਦੇ ਸੀ 16 ਪਰਿਵਾਰ ਨੇ ਜੀ ਉਸ ਕਿਤੇ ਕੀ ਨੁਕਸਾਨ ਇਹਨਾਂ ਦਾ ਕਿੰਨੇ ਚੜ੍ਹ ਕੇ ਲੋਕ ਤਾਂ ਸਮਾਨ ਸਾਰਾ ਹੀ ਹੋ ਗਿਆ ਜੀ ਨਾ ਨੁਕਸਾਨ ਤੇ ਇੱਕ سنی ਦੇ ਨਾਮ ਦੇ ਕਿਸੇ ਸ਼ਖਸ ਦੇ ਇਲਜ਼ਾਮ ਲਾ ਰਹੇ ਨੇ ਕਿਵੇਂ ਦੇ ਰਹੇ ਜੀ ਤੁਸੀਂ ਉਹਨੂੰ ਕੋਈ ਜੇ ਇਹ ਸਾਨੂੰ ਜੋ ਨੋਟਿਸ ਦੇਣਗੇ ਪੂਰੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਤੇ ਜੋ ਵੀ ਹੋਊਗੀ ਕਾਰਵਾਈ ਅਮਕਲੇ ਆਂਗੀ